ਥਾਣਾ ਰਾਮਬਾਗ ਤੋਂ ਗੋਲ ਹੱਟੀ ਚੌਂਕ ਵੱਲ ਜਾਂਦਿਆਂ ਭਾਰੀ ਟ੍ਰੈਫਿਕ ਜਾਮ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਦੁਕਾਨਦਾਰਾਂ ਵੱਲੋਂ ਆਪਣੀਆਂ ਦੁਕਾਨਾਂ ਸੜਕ ਤੱਕ ਲਿਆਂਦੀਆਂ ਹੋਈਆਂ ਨੇ ਅਤੇ ਨਾਜਾਇਜ਼ ਕਬਜ਼ਿਆਂ ਦੀ ਭਰਮਾਰ ਹੈ। ਉਧਰ ਈ ਰਿਕਸ਼ਾ ਅਤੇ ਆਟੋ ਚਾਲਕਾਂ ਵਿੱਚ ਵੀ ਸਵਾਰੀਆਂ ਨੂੰ ਬਿਠਾਉਣ ਦੀ ਹੋੜ ਲੱਗੀ ਹੁੰਦੀ ਹੈ, ਜਿਸ ਕਾਰਨ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪਰ ਇਸ ਸੰਬੰਧੀ ਨਗਰ ਨਿਗਮ ਅਤੇ ਟ੍ਰੈਫਿਕ ਪੁਲਿਸ ਆਪਣੀ ਡਿਊਟੀ ਸਹੀ ਢੰਗ ਨਾਲ ਨਹੀਂ ਨਿਭਾ ਰਹੇ। ਲੋੜ ਹੈ ਇਸ ਵੱਲ ਧਿਆਨ ਦੇਣ ਦੀ, ਤਾਂ ਜੋ ਸ਼ਹਿਰ ਵਾਸੀਆਂ ਨੂੰ ਕਿਸੇ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ।
ਰਾਮਬਾਗ ਤੋਂ ਗੋਲ ਹੱਟੀ ਚੌਂਕ ਵਾਲੇ ਰਸਤੇ ਤੇ ਮੌਜੂਦ ਹਾਂ ਤੇ ਤੁਸੀਂ ਦੇਖ ਸਕਦੇ ਹੋ ਕਿ ਟਰੈਫਿਕ ਜਾਮ ਤੇ ਈ ਰਿਕਸ਼ੇ ਹੀ ਈ ਰਿਕਸ਼ੇ ਤੇ ਆਟੋ ਹੀ ਆਟੋ ਤੇ ਨਜਾਇਜ਼ ਕਬਜ਼ਿਆਂ ਦੀ ਭਰਮਾਰ ਤੇ ਰੋਂਗ ਸਾਈਡ ਪਾਰਕਿੰਗ। ਸੋ ਮਤਲਬ ਸਾਰੀਆਂ ਸਮੱਸਿਆਵਾਂ ਦਾ ਸੁਮੇਲ ਇੱਕੋ ਥਾਂ। ਸੋ ਇਸ ਵੱਲ ਕਿਸੇ ਦਾ ਧਿਆਨ ਨਹੀਂ। ਦੁਕਾਨਦਾਰਾਂ ਵੱਲੋਂ ਤੁਸੀਂ ਦੇਖ ਸਕਦੇ ਹੋ ਕਿ ਬਾਹਰ ਦੁਕਾਨਾਂ ਸਜਾਈਆਂ ਨੇ। ਨਗਰ ਨਿਗਮ ਇਸ ਵੱਲ ਧਿਆਨ ਦੇਵੇ, ਟਰੈਫਿਕ ਪੁਲਿਸ ਟਰੈਫਿਕ ਵੱਲ ਧਿਆਨ ਦੇਵੇ, ਰੋਂਗ ਸਾਈਡ ਪਾਰਕਿੰਗ ਵੱਲ ਟਰੈਫਿਕ ਪੁਲਿਸ ਧਿਆਨ ਦੇਵੇ। ਬੜੇ ਹੀ ਮੁੱਦੇ ਨੇ ਸ਼ਹਿਰ ਦੇ ਜਿਨ੍ਹਾਂ ਤੇ ਅਸੀਂ ਵਾਰ-ਵਾਰ ਗੱਲ ਕਰਦੇ ਹਾਂ, ਪਰ ਸੰਬੰਧਿਤ ਵਿਭਾਗਾਂ ਵੱਲੋਂ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਦੁਕਾਨਦਾਰਾਂ ਨੂੰ ਵੀ ਚਾਹੀਦਾ ਹੈ ਕਿ ਜਿਹੜੇ ਗ੍ਰਾਹਕ ਆਉਂਦੇ ਨੇ ਉਹਨਾਂ ਨੂੰ ਪਾਰਕਿੰਗ ਦੀ ਲੋੜ ਹੁੰਦੀ ਹੈ ਤੇ ਫਿਰ ਗ੍ਰਾਹਕ ਤੁਹਾਡੇ ਕੋਲ ਕਿਉਂ ਆਉਣਗੇ? ਜੇਕਰ ਤੁਹਾਡਾ ਸਮਾਨ ਅੰਦਰ ਹੀ ਨਹੀਂ ਵਿਕ ਰਿਹਾ ਤੇ ਬਾਹਰ ਲਗਾਉਣ ਨਾਲ ਕਿਤੇ ਜ਼ਿਆਦਾ ਵਿਕੇਗਾ? ਸੋ ਸੜਕਾਂ ਤੱਕ ਦੁਕਾਨਾਂ ਲੈ ਕੇ ਆਏ ਨੇ ਸਾਰੇ ਦੁਕਾਨਦਾਰ ਤੇ ਤੁਸੀਂ ਟਰੈਫਿਕ ਜਾਮ ਦੇਖ ਸਕਦੇ ਹੋ ਕਿ ਇਸ ਵੇਲੇ ਪੂਰੀ ਤਰ੍ਹਾਂ ਜਿਹੜੀ ਵਾਹਨ ਨੇ ਉਹ ਰੁਕ ਚੁੱਕੇ ਨੇ ਤੇ ਜਿਨ੍ਹਾਂ ਨੂੰ ਵਿੱਚੋਂ ਜਲਦੀ ਹੈ ਜਾਣ ਦੀ ਉਹ ਵੀ ਪਰੇਸ਼ਾਨ, ਜਿਨ੍ਹਾਂ ਨੇ ਦੂਰ ਜਾਣਾ ਉਹ ਵੀ ਪਰੇਸ਼ਾਨ, ਬਹੁਤ ਬੁਰੇ ਹਾਲ ਨੇ। ਸੋ ਟਰੈਫਿਕ ਪੁਲਿਸ, ਨਗਰ ਨਿਗਮ ਬਹੁਤ ਹੀ ਅਣਗਹਿਲੀ ਵਰਤ ਰਿਹਾ ਹੈ ਇਹਦੇ ਵੱਲ। ਸੋ ਸਾਡੇ ਨਾਲ ਇੱਥੇ ਰਾਹਗੀਰ ਵੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਜੀ। ਕੀ ਹਾਲਾਤ ਨੇ ਜੀ ਇਸ ਵੇਲੇ?
ਭਾਜੀ, ਮੈਂ ਸਿਰਫ ਪੰਜ ਮਿੰਟ ਦਾ ਰਸਤਾ ਆ ਜਿਹੜਾ ਮੈਂ ਘੱਟੋ ਘੱਟ ਅੱਧੇ ਘੰਟਾ ਹੋ ਗਿਆ ਤੈਅ ਕੀਤਾ।
ਹਾਲ
ਇਹ ਸਭ ਤੋਂ ਵੱਡੀ ਸਮੱਸਿਆ ਜਿਹੜੇ ਦੁਕਾਨਦਾਰਾਂ ਨੇ ਆਪਣੀਆਂ ਦੁਕਾਨਾਂ ਦੇ ਬਾਹਰ ਜਿਹੜੀਆਂ ਰੇਹੜੀਆਂ ਲਾਈਆਂ, ਫੜੀਆਂ ਲਾਈਆਂ ਨਾ, ਉਹਨਾਂ ਦੇ ਕਰਕੇ ਬਹੁਤ ਵੱਡੀ ਸਮੱਸਿਆ ਆ ਰਹੀ ਆ। ਔਰ ਦੂਸਰੀ ਸਮੱਸਿਆ ਜਿਹੜੇ ਆਟੋ ਵਾਲੇ ਨੇ, ਜਿਹੜੀ ਪਰਸਨਲ ਸਵਾਰੀ ਲੈ ਕੇ ਜਾਂਦੇ ਆ, ਆਟੋ ਵਾਲੇ ਜਿੰਨੇ ਆ ਸਾਰੇ ਇਧਰ ਨੂੰ ਵੜ ਜਾਂਦੇ ਆ। ਕੋਈ ਪੁਲਿਸ ਪ੍ਰਸ਼ਾਸਨ ਨਹੀਂ ਇੱਥੇ, ਕੋਈ ਇਹੋ ਜਿਹੀ ਇਹੋ ਜਿਹੀ ਕੋਈ ਨਹੀਂ ਹੈਗੀ ਵੀ ਜਿਹਦੇ ਨਾਲ ਇਸ ਟ੍ਰੈਫਿਕ ਨੂੰ ਕੰਟਰੋਲ ਕੀਤਾ ਜਾਏ। ਮੈਂ ਘੱਟੋ ਘੱਟ ਟੈਲੀਫੋਨ ਐਕਸਚੇਂਜ ਤੱਕ ਘੱਟੋ ਘੱਟ ਮੈਨੂੰ ਅੱਧਾ ਘੰਟਾ ਹੋ ਗਿਆ, ਅੱਗੇ ਜਾ ਕੇ ਵੇਖਿਓ ਬਹੁਤ ਜ਼ਿਆਦਾ ਸਮੱਸਿਆ। ਜਿਹੜੇ ਬਾਹਰ ਦੇ ਟੂਰਿਸਟ ਨੇ ਉਹ ਵੀ ਬਹੁਤ ਪਰੇਸ਼ਾਨ ਹੋ ਰਿਹਾ। ਵੱਡੀ ਪਰੇਸ਼ਾਨੀ ਇਹੋ ਦੱਸਿਆ ਕਿ ਦੁਕਾਨਦਾਰਾਂ ਨੇ ਬਾਰ-ਬਾਰ ਆਪਣੇ ਰੇਹੜੀਆਂ ਵਧਾ ਕੇ ਜਾਂ ਮੰਨ ਲਓ ਸਟਾਲ ਲਾ ਕੇ ਇਹ ਵਧਾਇਆ ਹੋਇਆ। ਇਹ ਟ੍ਰੈਫਿਕ ਕੰਟਰੋਲ ਕੀਤੀ ਜਾਵੇ, ਇਹ ਸ਼ਹਿਰ ਵਾਸੀਆਂ ਦੀ ਸਭ ਤੋਂ ਵੱਡੀ ਸਮੱਸਿਆ ਜੀ, ਇਹਨੂੰ ਹੱਲ ਕੀਤਾ ਜਾਵੇ।
ਸੋ ਇਹ ਨੇ ਰਾਹਗੀਰ, ਸ਼ਹਿਰ ਵਾਸੀ, ਪਰੇਸ਼ਾਨ ਲੋਕ, ਜਿਨ੍ਹਾਂ ਨੂੰ ਪਰੇਸ਼ਾਨੀ ਹੁੰਦੀਆਂ ਨੇ, ਇਹ ਉਹ ਲੋਕ ਨੇ। ਸੋ ਇਸ ਤਰ੍ਹਾਂ ਦੇ ਹੋਰ ਵੀ ਬਹੁਤ ਜਾਣੇ ਨੇ, ਪਰ ਇਸ ਵੱਲ ਕਿਸੇ ਦਾ ਕੋਈ ਧਿਆਨ ਨਹੀਂ। ਸੋ ਨਗਰ ਨਿਗਮ, ਟਰੈਫਿਕ ਪੁਲਿਸ ਨੂੰ ਕਵਾਂਗੇ ਕਿ ਇਸ ਵੱਲ ਜ਼ਰੂਰ ਧਿਆਨ ਦਿਓ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama।